ਤਾੜੀਆਂ ਲਾ ਦਿਓ ਇੱਕ ਵਾਰ ਜ਼ੋਰਦਾਰ ਜੀ। ਔਰ ਸਾਰੀ ਮਾਇਨਾਜ਼ ਕਲਮਾਂ ਬੈਠੀਆਂ, ਪੰਜਾਬ ਦੇ ਮੰਨੇ ਪਰਮੰਨੇ ਗੀਤਕਾਰ, ਜਿਨ੍ਹਾਂ ਦੇ ਗੀਤਾਂ ਤੇ ਕੁੱਲ ਦੁਨੀਆ ਨੱਚਦੀ ਹੈ। ਸੋ ਅਲਫਾਜ਼ਾਂ ਦੇ ਸਮੁੰਦਰ ਦੇ ਵਿੱਚੋਂ ਗੋਤੇ ਲਾ ਕੇ ਬੜੀ ਮਿਹਨਤ ਦੇ ਨਾਲ, ਆਪ ਸਭ ਜਾਣਦੇ ਹੋ ਕਿ ਕਿਸ ਤਰ੍ਹਾਂ ਇੱਕ ਗੀਤਕਾਰ ਇੱਕ ਗੀਤ ਨੂੰ ਤਿਆਰ ਕਰਦਾ ਹੈ ਤੇ ਕ੍ਰੈਡਿਟ ਕੋਈ ਹੋਰ ਲੈ ਜਾਂਦਾ ਹੈ। ਸੋ ਕਈ ਵਾਰੀ ਤੇ ਉੱਨੀ ਇੱਕੀ ਦਾ ਫਰਕ ਹੁੰਦਾ ਕਿ ਚਲੋ ਉਹ ਵੀ, ਪਰ ਕਈ ਵਾਰੀ ਉੱਨੀ ਸੌ ਇੱਕੀ ਦਾ ਫਰਕ ਪੈ ਜਾਂਦਾ ਕਿ ਉਹ ਗੀਤਕਾਰ ਜਿਨ੍ਹਾਂ ਦੀ ਗੀਤਾਂ ਤੇ ਧੁਨਾਂ ਤੇ ਸਾਰੀ ਦੁਨੀਆ ਨੱਚਦੀ ਹੈ, ਕਈ ਵਾਰੀ ਬਹੁਤ ਸਾਰੇ ਗੀਤਕਾਰ ਦੋ ਵਕਤ ਦੀ ਰੋਟੀ ਦਾ ਜੁਗਾੜ ਕਰਨ ਦੇ ਵਿੱਚ ਨੱਚਦੇ ਰਹਿੰਦੇ। ਸੋ ਇਹ ਜਿਹੜਾ ਉਪਰਾਲਾ ਮੇਰੇ ਵੱਡੇ ਵੀਰ ਘੁਮਾਣ ਸਾਹਿਬ ਪੱਟੀ ਪਰੀ ਵਾਲਾ, ਉਹਨਾਂ ਦੀ ਪੂਰੀ ਟੀਮ, ਮੈਂ ਸੈਲੂਟ ਕਰਦਾ, ਐਪਰੀਸ਼ੀਏਟ ਕਰਦਾ। ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ, ਜ਼ੋਰਦਾਰ ਤਾੜੀਆਂ ਇਸ ਉਪਰਾਲੇ ਦੇ ਲਈ ਕਿ ਉਹਨਾਂ ਗੀਤਕਾਰਾਂ ਨੂੰ, ਉਹਨਾਂ ਉਹਨਾਂ ਸਾਰਿਆਂ ਨੂੰ ਉਹ ਹੱਕ ਮਿਲਣਾ ਚਾਹੀਦਾ, ਉਹ ਮਿਆਰ, ਉਹ ਮੁਕਾਮ ਮਿਲਣਾ ਚਾਹੀਦਾ ਜਿਸ ਮੁਕਾਮ ਦੇ ਉਹ ਹੱਕਦਾਰ ਹੈ। ਸੋ ਮੈਂ ਅਕਸਰ ਪੰਜਾਬੀ ਗੀਤਾਂ ਬਾਰੇ, ਪੰਜਾਬੀ ਗੀਤਕਾਰਾਂ ਬਾਰੇ ਅਕਸਰ ਕਹਿੰਦਾ, ਚੀਮਾ ਸਾਹਿਬ ਕਿਆ ਬਾਤ ਹੈ, ਜਿਨ੍ਹਾਂ ਦੇ ਨਾਲ ਅਸੀਂ ਸੈਂਕੜੇ ਸ਼ੋਜ਼ ਕੀਤੇ ਹੈ। ਤੁਹਾਡੇ ਨਾਲ ਸ਼ੋਜ਼ ਕਰਦੇ ਕਰਦੇ ਹਰ ਕਲਾਕਾਰ ਇੱਕ ਅੱਛੇ ਮੁਕਾਮ ਤੇ ਪਹੁੰਚਿਆ ਜੀ। ਸੋ ਮੈਂ ਪੰਜਾਬੀ ਗੀਤਾਂ ਬਾਰੇ ਤੇ ਪੰਜਾਬੀ ਗੀਤਕਾਰਾਂ ਬਾਰੇ ਅਕਸਰ ਕਹਿਣਾ ਹੁੰਦਾ ਕਿ ਮਿਹਨਤ ਤੇ ਲਗਨ ਹਰ ਇਨਸਾਨ ਵਿੱਚ ਪਹਿਚਾਣ ਪਾ ਦਿੰਦੀ ਹੈ। ਮਿਹਨਤ ਤੇ ਲਗਨ ਹਰ ਇਨਸਾਨ ਵਿੱਚ ਪਹਿਚਾਣ ਪਾ ਦਿੰਦੀ ਹੈ। ਪਾਣੀ ਦੀ ਇੱਕ ਬੂੰਦ ਪੱਥਰ ਤੇ ਨਿਸ਼ਾਨ ਪਾ ਦਿੰਦੀ ਹੈ। ਰੱਬ ਦੀ ਸੱਚੀ ਬੰਦਗੀ ਹੈ ਪੰਜਾਬੀ ਗੀਤਕਾਰੀ, ਜਿਹੜੀ ਸਿਰ ਚੜ੍ਹ ਕੇ ਬੋਲਦੀ ਹੈ ਤੇ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦੀ ਹੈ। ਸੋ ਇਹ ਉਹ ਕਲਮਾਂ ਬੈਠੀਆਂ ਜਿਨ੍ਹਾਂ ਦੇ ਵਿੱਚ ਮੁਰਦਿਆਂ ਵਿੱਚ ਵੀ ਜਾਨ ਪਾਉਣ ਦੀ ਇਹ ਹਿੰਮਤ ਰੱਖਦੇ ਆ। ਔਰ ਮੈਂ ਅਕਸਰ ਮੰਨਦਾ ਕਿ ਸਭ ਤੋਂ ਵੱਧ ਤਾਕਤਵਰ ਦਲੇਰ ਬੰਦੇ ਜਿਹੜੇ ਆ ਉਹ ਗੀਤਕਾਰ ਹੁੰਦੇ ਆ, ਰਾਈਟਰ ਹੁੰਦੇ ਆ, ਜਿਹੜੇ ਰੱਬ ਨਾਲ ਵੀ ਗੱਲਾਂ ਕਰ ਲੈਂਦੇ ਆ, ਚੰਨ ਤਾਰਿਆਂ ਨੂੰ ਤਾਂ ਇਦਾਂ ਫੜ ਲੈਂਦੇ ਆ। ਸੋ ਇਹ ਬੜੀ ਹਿੰਮਤ ਹੈ ਇਹਨਾਂ 'ਚ। ਔਰ ਮੈਂ ਇਸ ਕਰਕੇ ਵੀ ਆਉਣਾ ਸੀ, ਘੁਮਾਣ ਸਾਹਿਬ ਨੇ ਮੈਨੂੰ ਬੁਲਾਇਆ, ਇਸ ਕਰਕੇ ਵੀ ਆਉਣਾ ਸੀ ਕਿਉਂਕਿ ਇਹਨਾਂ ਦੇ ਲਾਂਚ ਕੀਤੇ ਕਲਾਕਾਰ ਸੀਐਮ ਬਣ ਗਏ। ਮੈਂ ਕਿਹਾ ਸ਼ਾਇਦ ਸਾਡਾ ਵੀ ਕੁਝ ਬਣ ਜਾਏ ਕਿ। ਔਰ ਬੜੀ ਖੁਸ਼ੀ ਦੀ ਗੱਲ ਹੈ ਮੈਂ ਕਿਉਂਕਿ ਸਾਡੇ ਵਿੱਚੋਂ ਨਿਕਲੇ ਕਲਾਕਾਰ, ਉਹ ਜਿਹੜਾ ਕਾਮੇਡੀ ਕਰਦੇ ਕਰਦੇ ਕਲਾਕਾਰ ਤੁਹਾਨੂੰ ਸਾਰਿਆਂ ਦਾ ਚਹੇਤਾ, ਇੱਥੇ ਕਰਦੇ ਕਰਦੇ ਕਲਾਕਾਰ ਸੀਐਮ ਦੀ ਕੁਰਸੀ ਤੇ ਪਹੁੰਚ ਗਏ। ਅਸੀਂ ਇਕੱਠੇ ਦੋਵੇਂ, ਮੈਂ ਤੇ ਭਗਵੰਤ ਮਾਨ ਸਾਹਿਬ ਇਕੱਠੇ ਬੰਬੇ ਗਏ, ਇਕੱਠੇ ਹੀ ਅਸੀਂ ਬਹੁਤ ਸਾਰੇ ਸ਼ੋਅ ਕੀਤੇ, ਇਕੱਠੇ ਹੀ ਅਸੀਂ ਉਹ ਸ਼ੋਆਂ ਨੂੰ ਜਿੱਤੇ ਦੋਵੇਂ ਜਾਣੇ। ਪਰ ਦੁੱਖ ਦੀ ਗੱਲ ਇਹ, ਜਦੋਂ ਮੁੱਖ ਮੰਤਰੀ ਬਣਨ ਦੀ ਵਾਰੀ ਆਈ ਤੇ ਇਕੱਲੇ ਬਣ ਗਏ।
ਮੈਨੂੰ ਪੁੱਛਿਆ ਤੱਕ ਨਹੀਂ। ਸੋ ਲੇਕਿਨ ਮੈਂ ਸਲੂਟ ਕਰਦਾ ਉਹ ਸਾਡੇ ਵਿੱਚੋਂ ਨਿਕਲੇ ਉਸ ਕਲਾਕਾਰ ਜਗਤਾਰ ਜੱਗੀ ਭਾਜੀ ਵੀ ਹੈ, ਜਿਹੜੇ ਉਹਨਾਂ ਨਾਲ ਬਹੁਤ ਸਾਰਾ ਕੰਮ ਕਰ ਚੁੱਕੇ ਆ। ਕਿਉਂਕਿ ਇਹ ਨਾ ਸਮਝਿਓ ਕਿ ਮੈਂ ਪ੍ਰਚਾਰ ਕਰ ਰਿਹਾ ਆਪਣੇ ਵੀਰ ਭਗਵੰਤ ਮਾਨ ਦਾ। ਮੈਂ ਅਕਸਰ ਕਹਿੰਦਾ ਜੋ ਪੰਜਾਬ ਦੇ ਲਈ ਵੀ ਉਹ ਕੰਮ ਕਰ ਰਿਹਾ, ਉਹਦੇ ਲਈ ਵੀ ਮੈਂ ਸਲੂਟ ਕਰਦਾ। ਮੈਂ ਅਕਸਰ ਇਹ ਸ਼ੇਰ ਵੀ ਬੋਲਦਾ ਹੁੰਦਾ ਕਿ ਪੈਸਾ ਹਾਸਲ ਕਰਕੇ ਕੋਈ ਧਨਵਾਨ ਬਣਦਾ ਹੈ, ਰੁਤਬਾ ਹਾਸਲ ਕਰਕੇ ਕੋਈ ਪ੍ਰਧਾਨ ਬਣਦਾ ਹੈ, ਪਰ ਵਾਹਿਗੁਰੂ ਦੀ ਕਿਰਪਾ ਤੇ ਕਰੋੜਾਂ ਦੁਆਵਾਂ ਹਾਸਲ ਕਰਕੇ ਦੁਨੀਆ 'ਚ ਕੋਈ ਯੋਧਾ ਭਗਵੰਤ ਮਾਨ ਬਣਦਾ ਹੈ। ਸੋ ਪੰਜਾਬ ਦੀ ਇਸ ਖਲਕਤ ਲਈ, ਸਾਡੇ ਕਲਾਕਾਰਾਂ ਲਈ, ਪੰਜਾਬ ਦੇ ਲਈ ਜੋ ਕੰਮ ਕਰ ਰਹੇ, ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤੁਹਾਨੂੰ ਸਾਰਿਆਂ ਨੂੰ। ਔਰ ਮੇਰੇ ਨਾਲ ਮੇਰਾ ਵੀਰ ਡਿਪਟੀ ਰਾਜਾ, ਕਿਉਂਕਿ ਇਹ ਮਾਹੌਲ ਏਦਾਂ ਬਣਿਆ ਰਹਿਣਾ ਚਾਹੀਦਾ। ਇੱਕ ਮਿੰਟ ਬਾਅਦ
ਦੀਪਕ ਜੀ, ਬਹੁਤ ਬਿਜ਼ੀ ਟਾਈਮ ਹੈ, ਬਹੁਤ ਸ਼ਡਿਊਲ ਬਿਜ਼ੀ ਹੈ। ਜਰਨੈਲ ਘੁਮਾਣ ਜੀ ਨੂੰ ਬਹੁਤ ਬਹੁਤ ਵਧਾਈਆਂ। ਔਰ ਸਾਡੇ ਬੰਨੀ ਸ਼ਰਮਾ ਜੀ, ਜਲੰਧਰ ਸਾਡੀ ਪਹਿਲੀ ਮੀਟਿੰਗ ਹੋਈ ਸੀ ਜਰਨੈਲ ਘੁਮਾਣ ਜੀ ਦੇ ਨਾਲ। ਅੱਜ ਉਹ ਉਪਰਾਲਾ ਸਿਰੇ ਚੜ੍ਹ ਰਿਹਾ ਔਰ ਸਿਰੇ ਚੜ੍ਹੇਗਾ, ਤੋ ਆਪਾਂ ਇਸ ਉਪਰਾਲੇ ਨੂੰ ਸਲੂਟ ਕਰਦੇ ਹਾਂ, ਪੂਰੀ ਟੀਮ ਨੂੰ ਸਲੂਟ ਕਰਦੇ ਹਾਂ, ਕਿਉਂਕਿ ਟਾਈਮ ਬਹੁਤ ਜ਼ਿਆਦਾ ਬਿਜ਼ੀ ਹੈ। ਤੁਸੀਂ ਗੀਤਕਾਰਾਂ ਦਾ ਪਰਿਵਾਰ ਹੈ, ਅਸੀਂ ਕਮੇਡੀਅਨ ਤੁਹਾਡੇ ਗਵਾਂਢੀ ਹੈ, ਇਸ ਕਰਕੇ ਗਵਾਂਢੀ ਦੇ ਤੌਰ ਤੇ ਅਸੀਂ ਆ ਕੇ ਤੁਹਾਡੇ ਇਸ ਉਪਰਾਲੇ ਵਿੱਚ ਸ਼ਾਮਲ ਹੋਏ ਹਾਂ। ਤਾਂ ਬਿਜ਼ੀ ਸ਼ਡਿਊਲ ਨੂੰ ਦੇਖਦੇ ਹੋਏ ਆਪਾਂ ਮਾਈਕ ਹੈਂਡ ਓਵਰ ਕਰਾਂਗੇ ਦੀਪਕ ਰਾਜਾ ਜੀ।
ਸੋ ਮੈਂ ਜਾਂਦੇ ਜਾਂਦੇ ਮੈਂ ਇੱਕ ਵਾਰੀ ਕਿਉਂ, ਕਿਉਂਕਿ ਉਹ ਸਾਰੇ ਬੁਲਾਵੇਂ, ਕਿਉਂਕਿ ਮੈਂ ਵੀ ਘੱਟੋ ਘੱਟ ਗੀਤ ਵੀ ਲਿਖਦਾ, ਮੈਂ ਸ਼ਾਇਰੀ ਵੀ ਕਰਦਾ, ਮੈਂ ਸ਼ੇਰ ਵੀ ਬਹੁਤ ਲਿਖੇ ਆ ਔਰ ਮੈਂ ਘੱਟੋ ਘੱਟ ਹਜ਼ਾਰ ਗੀਤ ਲਿਖੇ ਆ। ਮੈਨੂੰ ਸੰਧੂ ਸਾਹਿਬ ਪੁੱਛ ਕਹਿੰਦੇ ਕਿ ਇੰਨਾ ਗੀਤ ਕਿੱਦਾਂ ਲਿਖ ਲਿਆ? ਮੈਂ ਕਿਹਾ ਮੈਂ ਟੀਵੀ ਔਨ ਕਰਕੇ ਬਹਿ ਜਾਂਦਾ, ਉਧਰੋਂ ਸਿੰਗਰ ਬੋਲਦਾ ਰਹਿਣਾ, ਮੈਂ ਲਿਖਦਾ ਰਹਿਣਾ। ਸੋ ਲਿਖੇ ਤਾਂ ਤੁਸੀਂ ਸਾਰਿਆਂ ਨੇ, ਤੁਹਾਡੀ ਕਲਮ ਨੂੰ ਸਲੂਟ। ਜਾਂਦੇ ਜਾਂਦੇ ਮੈਂ ਉਹਨਾਂ ਸ਼ਹੀਦਾਂ ਨੂੰ ਵੀ ਸਲੂਟ ਕਰਦਾ ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਅਸੀਂ ਆਜ਼ਾਦੀ ਦੀ ਫਿਜ਼ਾ 'ਚ ਘੁੰਮ ਰਹੇ ਹਾਂ। ਉਹ ਸ਼ਹੀਦ ਸਾਡੇ ਕੋਲੋਂ ਕੁਝ ਨਹੀਂ ਚਾਹੁੰਦੇ ਸਨ। ਦੋਸਤੋ, ਮੈਂ ਅਕਸਰ ਉਹਨਾਂ ਲਈ ਕਹਿਣਾ ਕਿ हम शहीदों के साए में पलकर बड़े हुए हैं, बिछ गए वो नीम में, जमीनों के नीचे गड़े हुए हैं। हमारे खून से लिखा हुआ इतिहास हमें बताता है कि हमारे महल शहीदों की छातियों पर खड़े हुए हैं। ਸੋ ਉਹਨਾਂ ਸ਼ਹੀਦਾਂ ਲਈ ਜ਼ੋਰਦਾਰ ਤਾੜੀਆਂ। ਮਾਲਕ ਤੁਹਾਨੂੰ ਹੱਸਦਾ ਵਸਦਾ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਔਰ ਇਸ ਉਪਰਾਲੇ ਲਈ ਮੈਂ ਇੱਕ ਵਾਰ ਪੱਟੀ ਪਰਾ ਪੱਟੀ ਭਰੀ ਵਾਲੇ ਭਾਜੀ ਤੇ ਨਾਲੇ ਜਰਨੈਲ ਘੁਮਾਣ ਸਾਹਿਬ, ਤੁਹਾਡੀ ਪੂਰੀ ਟੀਮ ਨੂੰ, ਸਾਰਿਆਂ ਨੂੰ, ਪੂਰੀ ਟੀਮ ਨੂੰ, ਤੇ ਬੰਨੀ ਸ਼ਰਮਾ ਜੀ ਸਾਡੇ ਵੀਰ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਅਸੀਂ ਇੱਥੇ ਤੁਹਾਡੇ ਸਾਹਮਣੇ, ਵੈਸੇ ਤੁਹਾਡੇ ਇਸ ਪਰਿਵਾਰ ਦੇ ਵਿੱਚੋਂ ਹੀ ਆ। ਜ਼ੋਰਦਾਰ ਤਾੜੀਆਂ ਲਾ ਦਿਓ ਇਸ ਟੀਮ ਦੇ ਲਈ ਜਿਹੜੇ ਕਿ ਐਡਾ ਵੱਡਾ ਉਪਰਾਲਾ ਕਰ ਰਹੇ ਆ। ਧੰਨਵਾਦ ਜੀ। ਤਾੜੀਆਂ ਲਾ ਦਿਓ ਇੱਕ ਵਾਰ ਜ਼ੋਰਦਾਰ ਜੀ। ਔਰ ਸਾਰੀ ਮਾਇਨਾਜ਼ ਕਲਮਾਂ ਬੈਠੀਆਂ, ਪੰਜਾਬ ਦੇ ਮੰਨੇ ਪਰਮੰਨੇ ਗੀਤਕਾਰ ਜਿਨ੍ਹਾਂ ਦੇ ਗੀਤਾਂ ਤੇ ਕੁੱਲ ਦੁਨੀਆ ਨੱਚਦੀ ਹੈ।
ਸੋ ਅਲਫਾਜ਼ਾਂ ਦੇ ਸਮੁੰਦਰ ਦੇ ਵਿੱਚੋਂ ਗੋਤੇ ਲਾ ਕੇ ਬੜੀ ਮਿਹਨਤ ਦੇ ਨਾਲ, ਆਪ ਸਭ ਜਾਣਦੇ ਹੋ ਕਿ ਕਿਸ ਤਰ੍ਹਾਂ ਇੱਕ ਗੀਤਕਾਰ ਇੱਕ ਗੀਤ ਨੂੰ ਤਿਆਰ ਕਰਦਾ ਹੈ ਤੇ ਕ੍ਰੈਡਿਟ ਕੋਈ ਹੋਰ ਲੈ ਜਾਂਦਾ ਹੈ। ਸੋ ਕਈ ਵਾਰੀ ਤੇ ਉੱਨੀ ਇੱਕੀ ਦਾ ਫਰਕ ਹੁੰਦਾ ਕਿ ਚਲੋ ਉਹ ਵੀ, ਪਰ ਕਈ ਵਾਰੀ ਉੱਨੀ ਸੌ ਇੱਕੀ ਦਾ ਫਰਕ ਪੈ ਜਾਂਦਾ ਕਿ ਉਹ ਗੀਤਕਾਰ ਜਿਨ੍ਹਾਂ ਦੀ ਗੀਤਾਂ ਤੇ ਧੁਨਾਂ ਤੇ ਸਾਰੀ ਦੁਨੀਆ ਨੱਚਦੀ ਹੈ, ਕਈ ਵਾਰੀ ਬਹੁਤ ਸਾਰੇ ਗੀਤਕਾਰ ਦੋ ਵਕਤ ਦੀ ਰੋਟੀ ਦਾ ਜੁਗਾੜ ਕਰਨ ਦੇ ਵਿੱਚ ਨੱਚਦੇ ਰਹਿੰਦੇ। ਸੋ ਇਹ ਜਿਹੜਾ ਉਪਰਾਲਾ ਮੇਰੇ ਵੱਡੇ ਵੀਰ ਘੁਮਾਣ ਸਾਹਿਬ ਪੱਟੀ ਪਰੀ ਵਾਲਾ, ਉਹਨਾਂ ਦੀ ਪੂਰੀ ਟੀਮ, ਮੈਂ ਸੈਲੂਟ ਕਰਦਾ, ਐਪਰੀਸ਼ੀਏਟ ਕਰਦਾ। ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ, ਜ਼ੋਰਦਾਰ ਤਾੜੀਆਂ ਇਸ ਉਪਰਾਲੇ ਦੇ ਲਈ ਕਿ ਉਹਨਾਂ ਗੀਤਕਾਰਾਂ ਨੂੰ, ਉਹਨਾਂ ਉਹਨਾਂ ਸਾਰਿਆਂ ਨੂੰ ਉਹ ਹੱਕ ਮਿਲਣਾ ਚਾਹੀਦਾ, ਉਹ ਮਿਆਰ, ਉਹ ਮੁਕਾਮ ਮਿਲਣਾ ਚਾਹੀਦਾ ਜਿਸ ਮੁਕਾਮ ਦੇ ਉਹ ਹੱਕਦਾਰ ਹੈ। ਸੋ ਮੈਂ ਅਕਸਰ ਪੰਜਾਬੀ ਗੀਤਾਂ ਬਾਰੇ, ਪੰਜਾਬੀ ਗੀਤਕਾਰਾਂ ਬਾਰੇ ਅਕਸਰ ਕਹਿੰਦਾ, ਚੀਮਾ ਸਾਹਿਬ ਕਿਆ ਬਾਤ ਹੈ, ਜਿਨ੍ਹਾਂ ਦੇ ਨਾਲ ਅਸੀਂ ਸੈਂਕੜੇ ਸ਼ੋਜ਼ ਕੀਤੇ ਹੈ। ਤੁਹਾਡੇ ਨਾਲ ਸ਼ੋਜ਼ ਕਰਦੇ ਕਰਦੇ ਹਰ ਕਲਾਕਾਰ ਇੱਕ ਅੱਛੇ ਮੁਕਾਮ ਤੇ ਪਹੁੰਚਿਆ ਜੀ। ਸੋ ਮੈਂ ਪੰਜਾਬੀ ਗੀਤਾਂ ਬਾਰੇ ਤੇ ਪੰਜਾਬੀ ਗੀਤਕਾਰਾਂ ਬਾਰੇ ਅਕਸਰ ਕਹਿਣਾ ਹੁੰਦਾ ਕਿ ਮਿਹਨਤ ਤੇ ਲਗਨ ਹਰ ਇਨਸਾਨ ਵਿੱਚ ਪਹਿਚਾਨ ਪਾ ਦਿੰਦੀ ਹੈ। ਮਿਹਨਤ ਤੇ ਲਗਨ ਹਰ ਇਨਸਾਨ ਵਿੱਚ ਪਹਿਚਾਨ ਪਾ ਦਿੰਦੀ ਹੈ। ਪਾਣੀ ਦੀ ਇੱਕ ਬੂੰਦ ਪੱਥਰ ਤੇ ਨਿਸ਼ਾਨ ਪਾ ਦਿੰਦੀ ਹੈ। ਰੱਬ ਦੀ ਸੱਚੀ ਬੰਦਗੀ ਹੈ ਪੰਜਾਬੀ ਗੀਤਕਾਰੀ, ਜਿਹੜੀ ਸਿਰ ਚੜ੍ਹ ਕੇ ਬੋਲਦੀ ਹੈ ਤੇ ਮੁਰਦਿਆਂ ਵਿੱਚ ਵੀ ਜਾਨ ਪਾ ਦਿੰਦੀ ਹੈ। ਸੋ ਇਹ ਉਹ ਕਲਮਾਂ ਬੈਠੀਆਂ ਜਿਨ੍ਹਾਂ ਦੇ ਵਿੱਚ ਮੁਰਦਿਆਂ ਵਿੱਚ ਵੀ ਜਾਨ ਪਾਉਣ ਦੀ ਇਹ ਹਿੰਮਤ ਰੱਖਦੇ ਆ। ਔਰ ਮੈਂ ਅਕਸਰ ਮੰਨਦਾ ਕਿ ਸਭ ਤੋਂ ਵੱਧ ਤਾਕਤਵਰ ਦਲੇਰ ਬੰਦੇ ਜਿਹੜੇ ਆ ਉਹ ਗੀਤਕਾਰ ਹੁੰਦੇ ਆ, ਰਾਈਟਰ ਹੁੰਦੇ ਆ, ਜਿਹੜੇ ਰੱਬ ਨਾਲ ਵੀ ਗੱਲਾਂ ਕਰ ਲੈਂਦੇ ਆ, ਚੰਨ ਤਾਰਿਆਂ ਨੂੰ ਤਾਂ ਇਦਾਂ ਫੜ ਲੈਂਦੇ ਆ। ਸੋ ਇਹ ਬੜੀ ਹਿੰਮਤ ਹੈ ਇਹਨਾਂ 'ਚ। ਔਰ ਮੈਂ ਇਸ ਕਰਕੇ ਵੀ ਆਉਣਾ ਸੀ, ਘੁਮਾਣ ਸਾਹਿਬ ਨੇ ਮੈਨੂੰ ਬੁਲਾਇਆ, ਇਸ ਕਰਕੇ ਵੀ ਆਉਣਾ ਸੀ ਕਿਉਂਕਿ ਇਹਨਾਂ ਦੇ ਲਾਂਚ ਕੀਤੇ ਕਲਾਕਾਰ ਸੀਐਮ ਬਣ ਗਏ। ਮੈਂ ਕਿਹਾ ਸ਼ਾਇਦ ਸਾਡਾ ਵੀ ਕੁਝ ਬਣ ਜਾਏ ਕਿ।